ਬਾਬਾ ਬਕਾਲਾ ਐਸ ਡੀ ਐਮ ਦੇ ਦਫ਼ਤਰ ਦੇ ਬਾਹਰ ਸਿੱਖ ਜਥੇਬੰਦੀਆਂ ਵੱਲੋਂ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਖਿਲਾਫ ਰੋਸ ਪ੍ਰਦਰਸ਼ਨ ਕੀਤਾ, ਜਿੱਥੇ ਉਹਨਾਂ ਐਸ ਡੀ ਐਮ ਬਾਬਾ ਬਕਾਲਾ ਨੂੰ ਇੱਕ ਮੰਗ ਪੱਤਰ ਦੇ ਫਿਲਮ ਤੇ ਰੋਕ ਲਾਉਣ ਦੀ ਗੱਲ ਆਖੀ ਹੈ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਸਿੱਖ ਜਥੇਬੰਦੀ ਆਗੂ ਨੇ ਦੱਸਿਆ ਕਿ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਵਿੱਚ ਧਾਰਮਿਕ ਭਾਈਚਾਰੇ ਨੂੰ ਠੇਸ ਪਹੁੰਚਾਉਣ ਦੇ ਨਾਲ-ਨਾਲ ਇਤਿਹਾਸ ਨੂੰ ਗਲਤ ਤੱਥਾਂ ਦੇ ਆਧਾਰ ਤੇ ਪੇਸ਼ ਕਰਨ ਦੀ ਕੋਝੀ ਹਰਕਤ ਕੀਤੀ ਗਈ ਹੈ, ਜਿਸ ਨਾਲ ਅਜਿਹੀ ਫਿਲਮ ਨਾਲ ਸਮਾਜ ਵਿੱਚ ਅਰਾਜਕਤਾ ਫੈਲਾਉਣ ਦਾ ਕੰਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਜੋ ਕਿ ਨਾ ਕਾਬਿਲੇ ਬਰਦਾਸ਼ਤ ਹੈ। ਇਸ ਲਈ ਅਸੀਂ ਐਸਡੀਐਮ ਸਾਹਿਬ ਨੂੰ ਇੱਕ ਮੰਗ ਪੱਤਰ ਦੇ ਇਸ ਫਿਲਮ ਤੇ ਰੋਕ ਲਾਉਣ ਦੀ ਅਪੀਲ ਕੀਤੀ ਹੈ।
ਬੋਰਡ ਨੂੰ ਤੇ ਸਰ- ਇਸੇ ਤਰ੍ਹਾਂ ਔਰ ਜਿਹੜੀ ਆ ਉੱਥੇ ਸੈਂਸਰ ਬੋਰਡ ਦੇ ਇੱਥੇ ਇਹਨਾਂ ਐਸਡੀਐਮ ਸਾਹਿਬ ਦੇ ਥਰੂ ਜਿਹੜੀ ਅਸੀਂ ਮੰਗ ਕਰਦੇ ਹਾਂ ਕਿ ਸੈਂਸਰ ਬੋਰਡ ਜਿਹੜਾ ਇੱਥੇ ਪੂਰਨ ਤੌਰ ਤੇ ਪਾਬੰਦੀ ਲਾਵੇ, ਕਿਉਂਕਿ ਇਹਦੇ ਵਿੱਚ ਜਿਹੜਾ ਅਹ, ਸਾਡੇ ਬਹੁਤ ਮਹਾਨ ਸਤਿਕਾਰਯੋਗ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਜਿਹੜਾ ਇੱਕ ਰੋਲ ਮਾਡਲ ਨੇ, ਉਹਨਾਂ ਨੂੰ ਜਿਹੜਾ ਬੜਾ ਨੀਵਾਂ ਵਿਖਾਇਆ ਗਿਆ। ਤੇ ਉਹ ਉਹਦੇ ਵਾਸਤੇ ਜਿਹੜਾ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨੂੰ ਬਣਾਈ ਰੱਖਣ ਵਾਸਤੇ ਜਿਹੜਾ ਵਾ ਇਹ ਫਿਲਮ ਦੇ ਉੱਤੇ ਬੈਨ ਲੱਗਣਾ ਬਹੁਤ ਜ਼ਰੂਰੀ ਆ। ਤੇ ਅਸੀਂ ਐਸਡੀਐਮ ਸਾਹਿਬ ਦੇ ਬਹੁਤ ਧੰਨਵਾਦੀ ਹਾਂ ਕਿ ਜਿੱਦਾਂ ਸਾਡੀ ਡਿਮਾਂਡ ਸੀ ਕਿ ਉਹ ਖੁਦ ਆ ਕੇ ਸੰਗਤ ਦੇ ਵਿੱਚ ਜਿਹੜਾ ਇਹ ਮੰਗ ਪੱਤਰ ਲੈਣ, ਉਹ ਉਹ ਇੱਥੇ ਆਏ ਆ ਤੇ ਉਹਨਾਂ ਨੂੰ ਅਸੀਂ ਜਿਹੜਾ ਮੰਗ ਪੱਤਰ ਤੁਹਾਡੇ ਸਾਹਮਣੇ ਸੌਂਪਿਆ। ਸਾਡਾ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਜਿਹੜੀ ਇਹ ਸਾਡੀ ਆਵਾਜ਼ ਆ, ਇਹ ਇਹ ਦੂਰ ਤੱਕ ਪਹੁੰਚਾਉਣਗੇ ਪੰਜਾਬ ਸਰਕਾਰ ਤੱਕ ਕਿ ਲੋਕ ਕੀ ਚਾਹੁੰਦੇ ਪੰਜਾਬ ਦੇ, ਕਿ ਜਿਹੜੀ ਇਹ ਫਿਲਮ ਆ ਉਹ ਭਾਈਚਾਰੇ ਦੇ ਵਿੱਚ ਕਿਸੇ ਕਿਸਮ ਦੀ ਨਫ਼ਰਤ ਨਾ ਪੈਦਾ ਕਰ ਸਕੇ, ਇਹਨੂੰ ਜਿਹੜੀ ਪਾਬੰਦੀ ਲਾਈ ਜਾਵੇ। ਔਰ ਅਸੀਂ ਪੰਜਾਬ ਵਾਸੀਆਂ ਨੂੰ ਜਿਹੜਾ ਧਰਮ ਔਰ ਜਾਤ ਤੋਂ ਉੱਪਰ ਉੱਠ ਕੇ, ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਕਹਿੰਦੇ ਆ ਕਿ ਸਾਰੇ ਜਾਣੇ ਫਿਲਮ ਦਾ ਵਿਰੋਧ ਕਰਨ ਤਾਂ ਕਿ ਇਹ ਫਿਲਮ ਤੇ ਬੈਨ ਲੱਗੇ ਤੇ ਪੰਜਾਬ ਦੇ ਵਿੱਚ ਜਿਹੜੀ ਅਮਨ ਸ਼ਾਂਤੀ ਆ ਉਹ ਬਣੀ ਰਹੇ।
ਠੀਕ ਹੈ ਜੀ, ਓਕੇ।
ਓਕੇ, ਹਾਂਜੀ ਸਰ।
ਜੀ, ਇਹ ਮੰਗ ਪੱਤਰ ਜਿਹੜਾ ਹੈਗਾ ਉਹਨਾਂ ਨੂੰ ਦਿੱਤਾ ਜੀ ਪਾਰਟੀਆਂ ਵੱਲੋਂ, ਸਿੱਖ ਜਥੇਬੰਦੀਆਂ ਦਾ ਸੀਗਾ, ਜਿਨ੍ਹਾਂ ਨੇ ਕੰਗਨਾ ਰਣੌਤ ਦੀ ਜਿਹੜੀ ਫਿਲਮ ਐਮਰਜੈਂਸੀ ਉਹਦੇ ਵਿਰੋਧ ਦੇ ਵਿੱਚ ਦਿੱਤਾ, ਤੇ ਇਹਨਾਂ ਦਾ ਮੰਗ ਪੱਤਰ ਜਿਹੜਾ ਉਹ ਅੱਗੇ ਪਹੁੰਚਾਤਾ ਜਾਏਗਾ।
ਹਾਂਜੀ ਠੀਕ ਹੈ, ਮੰਗ ਪੱਤਰ ਦਿੱਤਾ ਜਾਂ ਫਿਰ ਹੋਰ ਵੀ ਕੋਈ ਅਹ, ਹੈਗਾ ਪ੍ਰਸ਼ਾਸਨਿਕ ਉਹਨਾਂ ਨੂੰ?
ਨਹੀਂ, ਉਹਨਾਂ ਨੇ ਸਾਡੇ ਵੱਲੋਂ ਹੋਰ ਕੋਈ ਐਸੀ ਗੱਲ ਨਹੀਂ ਕੀਤੀ। ਬਾਕੀ ਕੋਈ ਸਾਨੂੰ ਕੋਈ ਕਿਸੇ ਕਿਸਮ ਦੀ ਕੋਈ ਡਾਇਰੈਕਸ਼ਨਸ ਨਹੀਂ ਹੈ। ਉਹ ਜਿਵੇਂ ਉਹਨਾਂ ਨੇ ਮੰਗ ਪੱਤਰ ਦਿੱਤਾ, ਉਹ ਅੱਗੇ ਅਸੀਂ ਅੱਗੇ ਡੀਸੀ ਸਾਹਿਬ ਨੂੰ ਭੇਜ ਕੇ ਅੱਗੇ ਸੀਐਮ ਸਾਹਿਬ ਤੱਕ ਪਹੁੰਚਾ ਦਿਆਂਗੇ।
ਠੀਕ ਹੈ।
ਵਰਨ ਸੋਨੀ, Divya Punjab Tv, Jandiala Guru.